ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ, ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ।
ਨਾ। ਧੀਆਂ ਭੈਣਾਂ ਦਾ ਇੱਜ਼ਤ ਦਾ,
ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਬਾਬੇ ਲੱਖੇ ਨਾਲ ਸੰਪਰਕ ਸੀ। ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਉਹਨਾਂ ਦਾ ਤੇ ਮੈਨੂੰ ਸ਼ੋਰ ਪਤਾ ਨਹੀਂ।
ਬੱਚੀ ਸੀਗੀ 18-19 ਸਾਲ ਦੀ ਜਿਹੜੀ ਤੁਹਾਡੀ ਰਿਸ਼ਤੇਦਾਰੀ ਚੋਂ ਸੀ।
ਉੱਥੇ ਹਸਪੀਟਲ ਦੇ ਵਿੱਚ, ਹਾਂ।
ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ।
ਉੱਥੇ।
ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ।
ਨਾ ਮਰੀ ਮਿਲੀ।
ਉਹਦੇ 'ਚ ਇਹ ਗੱਲਾਂ ਵੀ ਆਈਆਂ, ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਉੱਥੇ ਮੱਛੀ ਮੰਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ।
ਮੇਰੇ ਹਸਬੰਡ, ਮੈਂ ਆਪ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ।
ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਚੱਕੀ? ਤੁਸੀਂ ਸੰਗਤ ਨੂੰ ਜਾਂ ਆਪਦੇ ਮਾਪਿਆਂ ਨੂੰ, ਸਹੁਰਿਆਂ ਨੂੰ, ਆਪਦੇ ਹਸਬੈਂਡ ਨੂੰ ਦੱਸਦੇ ਵੀ ਇੱਥੇ ਤਾਂ ਮੀਟ ਖਾਂਦੇ, ਇੱਥੇ ਤਾਂ ਔਰਤਾਂ।
ਹਸਬੰਡ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ। ਉਹ ਮੈਨੂੰ ਚੁੱਪ ਕਰਾਉਂਦੇ ਸੀਗੇ।
ਬਾਬੇ ਲੱਖੇ ਦੇ।
ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ, ਉਹ ਥੋੜੇ ਬੋਲੂਗਾ। ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ। ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ, ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ, ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ।
ਜਦੋਂ ਬਲਜਿੰਦਰ ਸਾਹਿਬ ਦੇ ਕਮਰੇ ਦੀ ਤਲਾਸ਼ੀ ਲਈ, ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ।
ਹਾਂਜੀ।
ਉੱਥੋਂ ਕੰਡੋਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ। ਉੱਥੋਂ ਜਿਹੜੀਆਂ ਬੀਬੀਆਂ ਦੇ ਅੰਡਰਗਾਰਮੈਂਟਸ, ਕੱਪੜੇ ਸਾਨੂੰ ਉੱਥੋਂ ਮਿਲੇ। ਉੱਥੋਂ ਬੀਬੀਆਂ ਦੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ, ਸਕੈਨਾਂ ਸਾਡੇ ਹੱਥ ਲੱਗੀਆਂ। ਉੱਥੋਂ ਬੀਬੀਆਂ ਆਉਂਦੀਆਂ ਜਾਂਦੀਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ। ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ 'ਚ ਨਹੀਂ ਗਿਆ।
ਇਹ ਸੇਮ ਹੀ ਹੈ। ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ। ਮੈਂ ਤੁਹਾਨੂੰ, ਮੇਰਾ ਤੁਸੀਂ ਬੇਟਾ ਹੈ ਉਹ, ਫਰੈਂਕਲੀ ਕਹਿ ਦਿੰਦੀ ਹਾਂ, ਧਰਮ ਦਾ ਮਸਲਾ ਹੈ।
ਹਾਂਜੀ। ਹਾਂਜੀ।
ਇਹਨਾਂ ਨੇ ਮੇਰੇ ਤੋਂ ਆਪਣੀਆਂ ਲੱਤਾਂ ਵੀ ਘਟਾਈਆਂ ਨੇ। ਤੁਸੀਂ ਮੇਰੇ ਲੱਤਾਂ ਘੁੱਟੋ, ਮੇਰੀਆਂ ਪੱਟ ਘੁੱਟੋ, ਮੇਰਾ ਸਿਰ ਘੁੱਟੋ। ਉਸ ਟਾਈਮ ਮਤਲਬ ਕਿ ਇਹ ਹੁੰਦਾ ਸੀਗਾ ਵੀ ਹਾਂ ਵੀ ਇੱਕ ਸੰਤ ਮਹਾਂਪੁਰਸ਼ ਹੈ।
ਆਪਾਂ ਨੂੰ ਇੱਕ ਬੰਦਾ ਮਿਲਿਆ, ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋਣ ਤੋਂ ਪਹਿਲਾਂ।
ਹਾਂ, ਮਿਲਿਆ।
ਉਹ ਕਹਿੰਦਾ ਮੈਂ ਉੱਥੇ ਡਿਊਟੀ ਕਰਦਾ ਸੀ।
ਡਿਊਟੀ ਕਰਦਾ ਸੀ।
ਮੈਂ ਸਵੇਰੇ ਮੈਂ ਸਵੇਰੇ ਪਾਠ ਕਰਨ ਉੱਠਿਆ, ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ।
ਕਿੱਡਾ ਵੱਡਾ ਪੁਆਇੰਟ ਹੈ ਉਹਨਾਂ ਦਾ। ਚੀਕਾਂ ਪੈ ਰਹੀਆਂ ਸੀ।
ਜਦੋਂ ਮੈਂ ਉਸ ਕਮਰੇ 'ਚ ਵੇਖਿਆ, ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਪਏ ਸੀ।
ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦੇਵੇ, ਮੈਨੂੰ ਕੋਈ ਅਫਸੋਸ ਨਹੀਂ, ਕਿਉਂਕਿ ਮੇਰੇ ਤੇ ਉਹਨੇ ਦੋ ਤਿੰਨ ਵਾਰ ਕੀਤੇ ਨੇ।
ਮਾਤਾ ਜੀ, ਅਸੀਂ ਤੁਹਾਨੂੰ ਜਾਣਦੇ ਨਹੀਂ। ਅਸੀਂ ਇੱਕ ਵੀਡੀਓ ਦੇਖੀ ਤੁਹਾਡੀ।
ਹਾਂਜੀ।
ਉਹ ਬਾਅਦ 'ਚ ਦੇਖੀ, ਕਿਉਂਕਿ ਫੋਨ ਮੈਂ ਚਲਾਉਂਦਾ ਨਹੀਂ ਬਹੁਤ, ਥੋੜ੍ਹਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਹਾਂ। ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ।
ਹਾਂਜੀ।
ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੋਂ ਫਤਿਹ ਬੁਲਾਈ ਹੋਈ ਸੀ ਤੁਸੀਂ।
ਹਾਂਜੀ।
ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ।
ਹਾਂਜੀ।
ਇਹ ਉਹ ਲੱਖਾ ਬਾਬਾ ਵਾ ਵੀ ਜਿਹੜਾ ਜਗਰਾਉਂ ਨਾਨਕਸਰ ਠਾਠ ਦਾ ਮੁਖੀ ਹੈ?
ਹਾਂਜੀ।
ਉਹਨਾਂ ਦੀ ਗੱਲ ਕਰਦੇ ਤੁਸੀਂ?
ਹਾਂਜੀ।
ਮੇਰੀ ਇੱਕ ਇੰਟਰਵਿਊ ਹੋਈ ਆ।
ਹਾਂਜੀ।
ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਆ, ਉਹ ਪੱਤਰਕਾਰ ਆ।
ਜੀ।
ਉਹਨਾਂ ਨਾਲ ਬੈਠੇ ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤੇ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਏ ਹੋਏ ਆ।
ਜੀ।
ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਨੂੰ, ਤੁਸੀਂ ਚੱਕ ਵੀ ਲਿਆ ਰਾਤ ਨੂੰ।
ਜੀ, ਹਾਂਜੀ।
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਰਿਕਾਰਡ ਹੋ ਰਹੀ ਆ, ਮੀਡੀਆ 'ਚ ਆ ਸਕਦੀ ਹੈ। ਤੁਸੀਂ ਉੱਥੋਂ ਕਹਿ ਤਾ ਵੀ ਕੋਈ ਚੱਕਰ ਨਹੀਂ।
ਹਾਂ ਬੇਟਾ।
ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ।
ਹਾਂਜੀ।
ਤੁਹਾਡਾ ਜਿਹੜਾ ਹਸਬੈਂਡ ਸੀ, ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ ਹੋਇਆ, ਤੁਹਾਡੇ ਕਹਿਣ ਮੁਤਾਬਕ।
ਜੀ। ਸੇਵਾਦਾਰ ਰਿਹਾ। ਹਾਂਜੀ, ਹਾਂਜੀ।
ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ, ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ।
ਹਾਂਜੀ। ਜੀ।
ਵੀ ਹੋ ਸਕਦਾ ਵੀ ਇਹ ਗੱਲਬਾਤ ਜਿਹੜੀ ਹੈਗੀ ਹੈ ਤੁਹਾਡੀ, ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ।
ਹਾਂਜੀ। ਜੀ।
ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ, ਕਿਸੇ ਸਾਧੂ ਦੀ ਨਿੰਦਾ ਕਰਤੀ, ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜੇ। ਅਸੀਂ ਉਸ ਗੱਲ ਨੂੰ, ਉਸ ਕੇਸ ਨੂੰ ਤਸਦੀਕ ਕਰਨ ਵਾਸਤੇ, ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਮੈਂ ਅੱਜ।
ਹਾਂਜੀ। ਜੀ। ਜੀ।
ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ, ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ।
ਨਾ। ਧੀਆਂ ਭੈਣਾਂ ਦੀ ਇੱਜ਼ਤ ਦਾ।
ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਬਾਬੇ ਲੱਖੇ ਨਾਲ ਸੰਪਰਕ ਸੀ।
ਹਾਂ।
ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਉਹਨਾਂ ਦਾ ਤੇ ਮੈਨੂੰ ਸ਼ੋਰ ਪਤਾ ਨਹੀਂ।
ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ, ਜਿਹੜੀ ਤੁਹਾਡੀ ਰਿਸ਼ਤੇਦਾਰੀ ਚੋਂ ਸੀ।
ਹਸਪੀਟਲ ਦੇ ਵਿੱਚ, ਹਾਂ।
ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ। ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ।
ਨਾ ਮਰੀ ਮਿਲੀ।
ਇਹ ਗੱਲਾਂ ਤੁਸੀਂ ਮੀਡੀਆ
ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ, ਹੁਣ ਮੇਰਾ ਖਿਆਲ ਪਿੱਛੇ ਨਾਨਾ ਨਾਨੀ ਉਹ ਡੈਥ ਹੋ ਗਈ, ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ
ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ, ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ, ਉਹਦੇ 'ਚ ਇਹ ਗੱਲਾਂ ਵੀ ਆਈਆਂ, ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ
ਹਾਂ। ਹਾਂ।
ਉੱਥੇ ਮੱਛੀ ਮੰਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ?
ਮੇਰੇ ਹਸਬੈਂਡ, ਮੈਂ ਆਪ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ।
ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਚੋਂ ਕੱਢ ਕੇ ਖਾਧੀਆਂ?
ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਹੈ ਨਾ ਮੈਂ ਲੈ ਕੇ ਆਂਦੇ ਹੋਏ। ਮੇਰੇ ਹਸਬੈਂਡ ਨੇ ਮੈंने ਆਪ, ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ।
ਜਗਰਾਉਂ ਠਾਠ ਦੇ ਵਿੱਚ ਮੇਨ ਨਾਨਕਸਰ।
ਹਾਂ, ਫਿਰ ਮੈਂ ਉਹਨਾਂ ਨਾਲ ਵੀ ਲੜੀ ਵੀ ਇਹ ਤੁਸੀਂ ਕੀ ਕਰ ਰਹੇ ਹੋ ਇੱਥੇ, ਕਿਉਂਕਿ ਉਦੋਂ ਮਤਲਬ ਕਿ ਅੰਦਰ ਜਿਹੜਾ ਲੱਖਾ ਦਾ ਕਮਰਾ ਸੀ, ਲੱਖੇ ਦੇ ਬਾਬੇ ਦਾ, ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕ ਸਾਈਡ ਤੇ।
ਹਾਂਜੀ।
ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ, ਉਹ ਬਾਹਰੋਂ ਖਾਣਾ ਬਣਾ ਕੇ ਲੈ ਕੇ ਆਇਆ ਕਰਦੀ ਸੀ, ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਚ ਜਾਂਦਾ ਕਹਿਣਾ ਤੁਸੀਂ ਖਾ ਲਓ, ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈਣ। ਤਾਂ ਮੈਂ ਉੱਥੇ ਮਤਲਬ ਕਿ ਵੇਖੀਆਂ ਨੇ ਅੰਦਰ ਮੱਛੀਆਂ।
ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਚੱਕੀ? ਤੁਸੀਂ ਸੰਗਤ ਨੂੰ ਜਾਂ ਆਪਦੇ ਮਾਪਿਆਂ ਨੂੰ, ਸਹੁਰਿਆਂ ਨੂੰ, ਆਪਦੇ ਹਸਬੈਂਡ ਨੂੰ ਦੱਸਦੇ ਵੀ ਇੱਥੇ ਤਾਂ ਮੀਟ ਖਾਂਦੇ, ਇੱਥੇ ਤਾਂ ਔਰਤ।
ਤਾਂ ਹਸਬੈਂਡ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ। ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਵੀ ਤੂੰ ਚੁੱਪ, ਮਤਲਬ ਚੁੱਪ ਕਰ ਜਾ।
ਬਾਬੇ ਲੱਖੇ ਦੇ।
ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ, ਉਹ ਥੋੜ੍ਹੀ ਬੋਲੂਗਾ। ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ। ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ, ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ, ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ। ਇੱਕ ਲੇਡੀ ਜੀ ਸੀਗੀ, ਉਹਨੂੰ ਨਸ਼ੇ ਦਾ ਮਤਲਬ ਕੁਛ ਪਿਲਾ ਕੇ ਤਾਂ ਇਹ ਆਪਣੇ ਭਤੀਜਿਆਂ ਨੂੰ, ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ ਉੱਥੋਂ।
ਹਾਂਜੀ।
ਲੱਖੇ ਖੁਦ ਮਤਲਬ ਕਿ ਗਲਤ ਕੰਮ ਉੱਥੇ ਮੈਂ ਕਰਦੇ ਹੁੰਦੇ ਸੀ, ਫਿਰ ਇਹਨਾਂ ਦਾ ਹੱਕ ਕੰਮ ਨਹੀਂ ਸੀ ਹੱਕ ਰੋਕਣਾ।
ਅਸੀਂ ਮਾਤਾ ਜੀ ਮਹੀਨਾ ਕੁ ਪਹਿਲਾਂ ਨਾ ਇੱਕ ਬਾਬਾ ਸਾਧ ਚੱਕੇ ਬਲਜਿੰਦਰ ਜੇਲ੍ਹ 'ਚ।
ਬਿਲਕੁਲ।
ਜਦੋਂ ਬਲਜਿੰਦਰ ਸਾਧ ਦੇ ਕਮਰੇ ਦੀ ਤਲਾਸ਼ੀ ਲਈ, ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ।
ਹਾਂਜੀ ਹਾਂਜੀ।
ਉੱਥੋਂ ਕੰਡੋਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ। ਉੱਥੋਂ ਜਿਹੜੀਆਂ ਬੀਬੀਆਂ ਦੇ ਅੰਡਰਗਾਰਮੈਂਟਸ, ਕੱਪੜੇ ਸਾਨੂੰ ਉੱਥੋਂ ਮਿਲੇ।
ਹੂੰ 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 ਹੂੰ
ਉੱਥੋਂ ਬੀਬੀਆਂ ਦੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ।
ਹੂੰ ਵਾਹਿਗੁਰੂ ਵਾਹਿਗੁਰੂ।
ਉੱਥੋਂ ਬੀਬੀਆਂ ਆਉਂਦੀਆਂ ਜਾਂਦੀਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ।
ਹੂੰ ਹੂੰ
ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ 'ਚ ਨਹੀਂ ਗਿਆ।
ਹੂੰ। ਇਹ ਸੇਮ ਹੀ ਹੈ। ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ। ਮੈਂ ਤੁਹਾਨੂੰ, ਮੇਰਾ ਤੁਸੀਂ ਬੇਟਾ ਹੈ ਉਹ, ਫਰੈਂਕਲੀ ਕਹਿ ਦਿੰਦੀ ਹਾਂ, ਧਰਮ ਦਾ ਮਸਲਾ ਹੈ।
ਹਾਂਜੀ। ਹਾਂਜੀ।
ਇਹਨਾਂ ਨੇ ਮੇਰੇ ਤੋਂ ਆਪਣੀਆਂ ਲੱਤਾਂ ਵੀ ਘਟਾਈਆਂ ਨੇ। ਤੁਸੀਂ ਮੇਰੇ ਲੱਤਾਂ ਘੁੱਟੋ, ਮੇਰੀਆਂ ਪੱਟ ਘੁੱਟੋ, ਮੇਰਾ ਸਿਰ ਘੁੱਟੋ। ਉਸ ਟਾਈਮ ਮਤਲਬ ਕਿ ਇਹ ਹੁੰਦਾ ਸੀਗਾ ਵੀ ਹਾਂ ਬਈ ਇੱਕ ਸੰਤ ਮਹਾਂਪੁਰਸ਼ ਹੈ, ਹੈਨਾ।
ਹਾਂਜੀ।
ਮਤਲਬ ਕਿ ਮੈਂ ਖੁਦ ਕੀਤਾ ਹੈ ਭਰਿਆ ਕੱਲ ਦਾ।
ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ, ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋਣ ਤੋਂ ਪਹਿਲਾਂ।
ਹਾਂ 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 ਹਾਂ, ਮਿਲਿਆ।
ਉਹ ਕਹਿੰਦਾ ਮੈਂ ਉੱਥੇ ਡਿਊਟੀ ਕਰਦਾ ਸੀ, ਮੈਂ ਸਵੇਰੇ
ਹਾਂ, ਡਿਊਟੀ ਕਰਦਾ ਸੀ। ਤੇ ਕਿੱਡਾ ਵੱਡਾ ਪੁਆਇੰਟ ਹੈ ਉਹਨਾਂ ਦਾ।
ਪਾਠ ਕਰਨ ਉੱਠਿਆ, ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ।
ਹਾਂ, ਚੀਕਾਂ ਪੈ ਰਹੀਆਂ ਸੀ।
ਜਦੋਂ ਮੈਂ ਉਸ ਕਮਰੇ 'ਚ ਵੇਖਿਆ, ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਪਏ ਸੀ।
ਹਾਂ ਹਾਂ ਹਾਂ। ਕਰ ਰਹੇ ਨੇ ਪਾਠ,
ਨਹੀਂ, ਇਹ ਬੰਦੇ ਦੀ ਅੱਖੀਂ ਹੱਡ ਬੀਤੀ ਆ, ਉਹਨੇ ਕਿਹਾ ਮੈਂ ਉੱਥੇ ਲੜਿਆ।
ਉਹਦੇ ਮੂੰਹੋਂ ਨਿਕਲ ਗਿਆ ਵੀ ਮੈਂ ਮਤਲਬ ਕਿ ਅੱਗੋਂ ਕੀਤੀ ਹੈ, ਬਹਿਸ ਕੀਤੀ ਹੈ ਉਹਨਾਂ ਨਾਲ।
ਹਾਂ ਤੇ
ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦੇਵੇ, ਮੈਨੂੰ ਕੋਈ ਅਫਸੋਸ ਨਹੀਂ, ਕਿਉਂਕਿ ਮੇਰੇ ਤੇ ਉਹਨੇ 2-3 ਵਾਰ ਕੀਤੇ ਨੇ। ਜਦੋਂ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਨਹੀਂ ਮੈਂ ਕਰਨ ਲੱਗੀ ਹਾਂ, ਵਿਰੋਧ ਕਰਨ ਲੱਗੀ ਹਾਂ, ਕਦੀ ਸਾਡੇ ਘਰ ਉਹਨਾਂ ਨੇ, ਕਦੀ ਮੇਰੇ ਥਾਣੇ 'ਚ ਪੁਲਿਸ 'ਚ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਇਦਾਂ ਕਰ ਰਹੀ ਹੈ, ਕਦੀ ਮੇਰੇ ਸਹੁਰੇ ਵਾਲਿਆਂ ਨੂੰ ਕਰ ਦੇਣਾ, ਸਾਡੇ ਵੱਡੇ, ਕਿਉਂਕਿ ਉਹ ਤਾਂ ਸੰਤ ਮੰਨਦੇ ਨੇ ਇਹਨਾਂ ਨੂੰ।
ਹਾਂਜੀ,
ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਹਾਂ, ਮੈਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਤੂੰ ਇਹੋ ਜਿਹਾ ਕੋਈ ਸਿੱਖ ਭੇਜ ਆਪਣਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ ਨਾ, ਕੋਈ ਇਸ ਤਰ੍ਹਾਂ ਦਾ ਭੇਜ ਵੀ ਹੁਣ ਕਿਹੜੇ ਤੂੰ ਇੱਥੋਂ ਚਲਿਆ ਗਿਆ। ਉਹਨਾਂ ਨੇ ਬੇਟੇ ਤੁਹਾਨੂੰ ਉਹਨਾਂ ਨੇ ਭੇਜਿਆ, ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਿਆ। ਤੁਸੀਂ ਵੀ ਘਬਰਾਇਓ ਨਾ, ਮੈਂ ਵੀ ਨਹੀਂ ਘਬਰਾਉਂਦੀ, ਕੁਛ ਮਰਜ਼ੀ।
ਨਹੀਂ ਨਹੀਂ, ਘਬਰਾਉਂਦੇ।
ਹਾਂ, ਇਹ
ਦੇਖੋ, ਤੁਸੀਂ ਉੱਥੋਂ ਬਹੁਤ ਦੂਰ ਆ,
ਹਾਂ
ਇਹ ਤਾਂ ਕਲੀਅਰ ਆ। ਮੈਂ ਉੱਥੇ 10 ਕਿਲੋਮੀਟਰ ਤੇ ਆ, ਮੇਰਾ ਜਗਰਾਉਂ ਅਪ ਡਾਊਨ ਹੁੰਦਾ ਰਹਿੰਦਾ।
ਕਿਉਂਕਿ ਇਹਦੀ ਗੁੰਡਾ ਫੋਰਸ ਵੀ ਅਲੱਗ ਹੈ ਨਾ।
ਮੈਂ ਤੁਹਾਨੂੰ ਦੱਸਦਾ, ਉਹੀ ਗੱਲ ਆ, ਇਹ ਤਾਂ ਵਾਹ ਪੈ ਜਾਣਗੇ ਤੇ ਰਾਹ ਪੈ ਜਾਣਗੇ।
ਹਾਂ ਹਾਂ ਹਾਂ
ਸਾਨੂੰ ਇਹਨਾਂ ਦੇ ਬੰਦੇ ਕਹਿੰਦੇ, ਬਾਬਾ ਮੈਨੂੰ ਕਹਿੰਦੇ, ਬਾਬਾ ਮਹਿਰੋਂ ਧਿਆਨ ਨਾਲ ਰਿਹਾ ਕਰ, ਕਈ ਵਾਰੀ ਖੜੀ ਗੱਡੀ ਦੇ ਬਾਹਰੋਂ ਗੋਲੀ ਵੱਜ ਜਾਂਦੀ ਹੁੰਦੀ ਹੈ।
ਹਾਂ ਹਾਂ, ਧਿਆਨ ਨਾਲ ਰਿਹਾ ਕਰ।
ਇਹਦੇ ਬੰਦੇ ਨੇ ਸਾਡੀ ਉੱਥੇ ਜਵਾਬਦੇਹੀ ਇਹੀ ਸੀ ਵੀ ਗੋਲੀ ਮਾਰਨ ਵਾਲਾ ਧਿਆਨ ਰੱਖੇ, ਬਰਸਟ ਅੰਦਰੋਂ ਵੀ ਵੱਜ ਸਕਦਾ। ਜਦੋਂ ਆਪਾਂ ਫਿਰ ਹੁਣ ਤੁਰ ਪਏ, ਮੈਂ ਤੁਹਾਨੂੰ ਇੰਟਰਵਿਊ 'ਚ ਇਹ ਕਿਹਾ ਸੀ ਵੀ ਤੁਸੀਂ ਤਿਆਰ ਆ ਵੀ ਆਪਾਂ ਆਪਣੀ ਗੱਡੀ ਤੇ ਸਪੀਕਰ ਲਾ ਕੇ ਆਪਾਂ ਠਾਠ ਦੇ ਅੰਦਰ ਗੱਡੀ ਐਂਟਰ ਕਰ ਦਿਆਂਗੇ, ਭਾਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ, ਦੀਵਾਨ ਲੱਗਦੇ ਆ, ਸਾਨੂੰ ਗੱਡੀਆਂ ਉੱਥੇ ਲਿਜਾਣੀਆਂ ਪਈਆਂ ਆਪਾਂ ਲੈ ਕੇ ਜਾਵਾਂਗੇ।
ਹੂੰ
ਉਹ ਚਾਹੇ ਸਾਡੇ ਸਿਰ ਕਲਮ ਹੋ ਜਾਣ, ਚਾਹੇ ਸਾਡੇ ਪਰਿਵਾਰਾਂ ਨੂੰ ਮਾਰ ਦਿੱਤਾ ਜਾਵੇ, ਪਰ ਆਪਾਂ ਰੱਤੀ ਭਰ ਵੀ ਪਿੱਛੇ ਨਹੀਂ ਹਟਾਂਗੇ ਤੇ ਸਮਝੌਤਾ ਨਹੀਂ ਕਰਾਂਗੇ।
ਹੂੰ ਬਿਲਕੁਲ।
ਤੁਹਾਨੂੰ ਇੱਕ ਕਾਲ ਰਿਕਾਰਡਿੰਗ ਸੁਣਾਈ ਆ ਪਹਿਲਾਂ, ਆਪਣੀ ਮੁਲਾਕਾਤ ਤੋਂ ਪਹਿਲਾਂ ਇੱਕ ਕਾਲ ਆਉਂਦੀ ਆ, ਲੱਖੇ ਬਾਬੇ ਦਾ ਨਾਂ ਲੈ ਕੇ, ਲੱਖੇ ਬਾਬੇ ਦਾ ਰਾਈਟ ਹੈਂਡ ਰੱਖ ਲਓ, ਫੋਨ ਕਾਇਆ ਆਇਆ ਨਾ, ਉਹ ਫੋਨ ਤੁਹਾਨੂੰ ਫੋਨ ਕਾਲ ਸੁਣਾਈ ਆ।
ਹਾਂ, ਪਹਿਲਾਂ ਹਾਂ ਸੁਣਾਈ। ਹਾਂ ਹਾਂ ਹਾਂ
ਜਦੋਂ ਫੋਨ ਆਇਆ, ਮੇਰੇ ਨਾਲ ਦੋ ਬੰਦੇ ਗੱਡੀ 'ਚ ਬੈਠੇ ਸੀ, ਉਹਨਾਂ ਨੇ ਇਹ ਗੱਲਬਾਤ ਆਖੀ ਆ ਨਾ ਵੀ ਨਿਬੇੜਨਾ ਦੱਸ ਕਿਵੇਂ ਆ, ਚਾਹੀਦਾ ਦੱਸ ਕਿਵੇਂ ਕੀ ਆ, ਕਹੀ ਆ ਨਾ ਜੀ। ਉਹਨਾਂ ਨੂੰ ਜਵਾਬ ਇਹ ਸੀ, ਉਹ ਕਹਿੰਦੇ ਵੀ ਬਾਬਾ ਲੱਖਾ ਜੀ ਨੇ ਕਿਹਾ ਮਹਿਰੋਂ ਨੂੰ ਪੁੱਛੋ ਤੂੰ ਸਾਡੇ ਨਾਲ ਕਿਵੇਂ ਸਮਝੌਤਾ ਕਰੇਂਗਾ।
ਹੂੰ ਹੂੰ ਕਿਵੇਂ ਸਮਝੌਤਾ ਕਰਨਾ।
ਤੇ ਮੇਰੀ ਉਹਨਾਂ ਨੂੰ ਵੀ ਡਾਇਰੈਕਟ ਇਹੀ ਜਵਾਬਦੇਹੀ ਸੀ ਤੇ ਰਹੂਗੀ ਜਿੰਨਾ ਚਿਰ ਜਿਉਂਦਾ ਵਾਂ, ਵੀ ਜੇ ਸਮਝੌਤਾ ਕਰਨਾ ਤੇ ਮੈਨੂੰ ਮਾਰ ਦੋ ਤੇ ਸਮਝੌਤਾ ਹੋ ਸਕਦਾ ਮੇਰੇ ਨਾਲ ਹੋ ਜੇ, ਹੋਰ ਉੱਠੂਗਾ ਤੇ ਉੱਠੂਗਾ।
ਹੂੰ ਹੂੰ
ਤੇ ਐਦੂ ਬਿਨਾਂ ਨਾ ਤਾਂ ਆਪਾਂ ਉਹਨਾਂ ਤੋਂ ਕਰੋੜ ਲਈਏ ਤੇ ਨਾ 2 ਕਰੋੜ ਲਈਏ ਤੇ ਨਾ 10 ਕਰੋੜ ਲਈਏ।
ਕਿਉਂਕਿ ਉਹਨਾਂ ਕੋਲ ਘਾਟਾ ਹੀ ਨਹੀਂ।
ਹਾਲਾਂਕਿ ਉਹ ਦੇਣ ਲਈ ਤਿਆਰ ਨੇ, ਉਹ ਦੇਣ ਲਈ ਤਿਆਰ ਨੇ।
ਹਾਂ, ਉਹ ਬਹੁਤ ਪ੍ਰਾਪਰਟੀ ਬਣਾਈ ਹੈ ਉਹਨਾਂ ਨੇ।
ਅਸਲ ਦੇ ਵਿੱਚ ਛੋਟੇ ਬੱਚਿਆਂ ਦੇ ਜੋ ਵੀਡੀਓ ਸਾਡੇ ਕੋਲੇ ਪਹੁੰਚੀਆਂ, ਉਹਦੇ 'ਚ ਇਹ ਆ ਵੀ ਛੋਟੇ ਬੱਚਿਆਂ ਨਾਲ ਸਰੀਰਕ ਸੰਬੰਧ ਬਣਾ ਰਹੇ ਆ।
ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਵੱਡੇ ਬੰਦੇ ਸਾਡੇ ਟੱਚ ਦੇ ਵਿੱਚ ਆ ਗਏ, ਉਹ ਕਹਿੰਦੇ ਅਸੀਂ ਇਹਨਾਂ ਨਾਲ ਸਰੀਰਕ ਸੰਬੰਧ ਬਣਾਏ ਹੋਏ ਆ।
ਹੁਣ ਮੈਨੂੰ ਉਸ ਦਿਨ ਦਾ, ਮੈਨੂੰ ਆਪਣੇ ਬੇਟੇ ਦਾ ਮੈਂ ਯਾਦ ਕਰ ਰਹੀ ਹਾਂ ਕਿ ਮੈਂ ਆਪਣੇ ਬੇਟੇ ਨੂੰ ਇਕੱਲਾ ਛੱਡ ਦਿੰਦੀ ਹੁੰਦੀ ਸੀ। ਜੇ ਮੈਂ ਅਜੇ ਵੀ ਮੈਂ ਸੱਚ ਨਾ ਬੇਟਾ ਤੁਹਾਨੂੰ ਬੋਲਾਂ ਲੱਖੇ ਬਾਰੇ, ਦੇਖੋ ਮੈਂ ਸੁਣੀ ਸੁਣਾਈ ਗੱਲ ਨਹੀਂ ਕਹਿ ਰਹੀ, ਆਪਣੇ ਹੱਡ ਬੀਤੀ ਕਹਿ ਰਹੀ ਹਾਂ। ਔਰ ਮੈਨੂੰ ਵੀ ਮਤਲਬ ਕਿ ਤੁਸੀਂ ਮੇਰਾ ਬੇਟਾ ਹੋ, ਮੈਨੂੰ ਵੀ ਮਤਲਬ ਕਿ ਇੱਥੋਂ ਐਦਾਂ ਇਹਨੇ ਮਰੋੜ ਕੇ ਚੁੰਡੀ ਮਤਲਬ ਕਿ ਲੱਖੇ ਨੇ ਟੱਚ ਕੀਤਾ ਹੈ। ਔਰ ਜੱਫੀਆਂ ਤੱਕ ਵੀ ਇਹਨਾਂ ਨੇ ਘੁੱਟਦੇ ਘੁੱਟਦੇ ਨੇ ਮਤਲਬ ਕਿ ਮੈਨੂੰ ਇਦਾਂ ਘੁੱਟ, ਜਿਵੇਂ ਉਹ ਬਾਬਾ ਕੱਲ ਰਿਕਾਰਡਿੰਗ ਸੁਣੇ ਪੁੱਤ ਪੁੱਤ ਕਰ ਰਿਹਾ, ਐਵੇਂ ਹੀ ਮਤਲਬ ਕਿ ਇਹਨਾਂ ਦਾ ਇਹ ਮੇਨ ਹੀ ਪਰਪਸ ਹੋ ਗਿਆ ਇਹਨਾਂ ਦਾ, ਹੋਰ ਕੰਮ ਹੀ ਨਹੀਂ ਇਹਨਾਂ ਨੂੰ ਕੁਛ। ਮੈਂ ਉਹਨਾਂ, ਮੇਰੇ ਉਹ ਭਰਾ ਭਰਜਾਈ ਲੱਗਦੇ ਨੇ ਹੁਣ, ਮੇਰੀ ਭਰਜਾਈ ਹੈ ਸਾਡੇ ਘਰ ਦੇ ਸਾਹਮਣੇ ਹੀ ਹੈ। ਉਹਨੇ ਮੈਨੂੰ ਖੁਦ ਕਿਹਾ ਵੀ ਸਾਡੀ ਕੁੜੀ ਇਹ ਇਸ ਤਰ੍ਹਾਂ ਸੀ ਨਾਨਕਸਰ, ਵੀ ਉਹ ਤੂੰ ਪਤਾ ਕਰੀ ਖਾਂ ਕਿਤੇ ਲੱਖੇ ਵਾਂਗੂ ਤੇਰੀ ਜਾਣ ਪਹਿਚਾਣ ਹੋਵੇ, ਉਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਤਾਂ ਸਾਨੂੰ ਦੱਸ ਹੀ ਨਹੀਂ ਰਹੇ ਹੈਗੇ। ਉਦੋਂ ਮੈਨੂੰ ਵੀ ਨਹੀਂ ਸੀ ਪਤਾ ਹੁੰਦਾ। ਫੇਰ ਮੈਂ ਲੱਖੇ ਨੂੰ ਦੋ ਚਿੱਠੀਆਂ ਲਿਖੀਆਂ ਹੋਈਆਂ ਨੇ, ਉਹਦੇ ਵਿੱਚ ਮੈਂ ਇਹਨੂੰ ਅਲਰਟ ਕੀਤਾ ਸੀ। ਮਤਲਬ ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦੋ ਬਜ਼ੁਰਗ ਜੋੜਾ ਮਿਲਿਆ ਇੱਥੇ ਹੈਗੇ ਸੀ, ਵੀ ਉਹ ਕੀ ਕਹਿ ਰਹੇ ਨੇ ਵੀ ਤੁਹਾਨੂੰ ਉਹ ਬੁਰਾ ਭਲਾ ਕਹਿ ਰਹੇ ਨੇ, ਵੀ ਲੱਖਾ ਗਾਲਾਂ ਕੱਢ ਰਹੇ ਨੇ ਆਪਣੀ ਭਾਸ਼ਾ ਦੇ ਵਿੱਚ, ਮੈਂ ਤਾਂ ਹੁਣ ਨਹੀਂ ਉਹ ਕਰਦੀ, ਵੀ ਇਹਨੇ ਸਾਡੀ ਕੁੜੀ ਮਾਰ ਕੇ ਖਪਾਤੀ। ਤਾਂ ਮੈਂ ਲੱਖੇ ਨੂੰ ਦੱਸਿਆ, ਆਈ ਨਾਨਕਸਰ ਦਾ, ਇਹਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਨਾ ਤੂੰ ਜਿਵੇਂ ਮਰਜ਼ੀ ਹੈ ਉਹਨਾਂ ਨੂੰ ਤੂੰ ਚੁੱਪ ਕਰਾ ਕੇ ਰੱਖ, ਕਿਉਂਕਿ ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਤੁਸੀਂ ਮਤਲਬ ਸਾਨੂੰ ਮਤਲਬ ਕਿ ਕਿਵੇਂ ਕਰ ਰਹੇ ਹੋ, ਐਡਾ ਤੇ ਕੋਈ ਬੇਵਕੂਫ ਹੁੰਦਾ ਨਹੀਂ।
ਇੱਕ ਸੰਸਥਾ ਦਾ, ਸੰਪਰਦਾ ਦਾ ਮੁਖੀ ਹੋਵੇ ਨਾਨਕਸਰ ਦਾ, ਉੱਥੇ ਆਪਦੇ ਸਾਥੀਆਂ ਦੀ ਵਾਈਫ ਨਾਲ ਛੇੜਛਾੜ ਕਰੇ।
ਹਾਂ,
ਤੁਸੀਂ ਉਹਦੇ ਸਾਥੀ ਦੀ ਵਾਈਫ ਸੀ, ਆਪਦੇ ਸਾਥੀਆਂ ਨੂੰ ਨਸ਼ਾ ਦੇਵੇ।
ਸੀ, ਥੋੜਾ ਹੀ ਫਰਕ।
ਮੈਂ ਤੁਹਾਨੂੰ ਦੱਸਦਾ, ਤੁਹਾਡੇ ਬੱਚੇ ਦੇ ਨਾਲ ਵੀ ਤੁਹਾਨੂੰ ਲੱਗਦਾ ਵੀ
ਮੈਨੂੰ ਲੱਗਦਾ 99% ਹਾਂ, ਕੀਤਾ।
ਵੀ ਕੀਤਾ। ਜੇ ਇੱਕ ਮੁਖੀ ਆਪਦੀ ਸੰਗਤ ਦੇ ਵਿੱਚੋਂ ਆਪਦੇ ਸਾਥੀ ਤੇ ਸਾਥੀ ਦੀ ਵਾਈਫ ਤੇ ਸਾਥੀ ਦੇ ਬੱਚਿਆਂ ਨੂੰ ਨਹੀਂ ਛੱਡ ਰਿਹਾ।
ਮੇਰੇ ਕਮਰੇ ਦੇ ਵਿੱਚ ਆਪਦੇ ਗਲਤ ਬੰਦਿਆਂ ਨੂੰ ਭੇਜ ਦਿੰਦਾ ਹੁੰਦਾ ਸੀ।
ਜਿਹੜੀ ਹਾਂਗਕਾਂਗ ਤੋਂ ਬੀਬੀ ਆਉਂਦੀ ਹੁੰਦੀ ਸੀ, ਕਿੰਨੇ ਕਿੰਨੇ ਦਿਨ ਰਹਿੰਦੀ ਹੁੰਦੀ ਸੀ ਬਾਬੇ ਲੱਖੇ ਨਾਲ?
2-2, 4-4 ਦਿਨ ਰਹਿੰਦੀ ਸੀ। ਔਰ ਮੈਂ ਤੁਹਾਨੂੰ ਫਰੈਂਕਲੀ ਦੱਸਾਂ, ਆਪਣੇ ਉਹ ਨੀਚੇ ਦਾ ਪੋਰਸ਼ਨ ਹੁੰਦਾ ਸੀ, ਸਿੰਗਲ ਰੂਮ ਸੀ, ਜਿਵੇਂ ਇਹ ਸਿੰਗਲ ਰੂਮ ਹੈ, ਸਿੰਗਲ ਰੂਮ ਦੇ ਉੱਤੇ ਸਿੰਗਲ ਰੂਮ ਉੱਪਰ।
ਹਾਂਜੀ।
ਉਹਨੇ ਉੱਪਰ ਰਹਿਣਾ। ਔਰ ਸਵੇਰੇ ਉਸ ਬੀਬੀ ਤੋਂ ਹਿੱਲਿਆ ਨਹੀਂ ਸੀ ਜਾਂਦਾ ਹੁੰਦਾ। ਤੁਸੀਂ ਇਹ ਹਿਸਾਬ ਲਾ ਲਓ ਕਿ ਉਹਦੀ ਰਾਤ
ਰਾਤ ਨੂੰ ਉਹਨੇ ਤੁਹਾਡੇ ਕੋਲੋਂ ਸਹੀ ਜਾਣਾ ਸਾਰਿਆਂ ਕੋਲ।
ਬਿਲਕੁਲ। ਔਰ ਮੈਨੂੰ ਸਵੇਰੇ ਉਹਨੇ ਕਹਿਣਾ ਬੀਪੀ ਚੈੱਕ ਕਰਕੇ ਆਓ, ਮੈਂ ਬੀਪੀ ਸੈੱਟ ਲੈ ਕੇ ਆਉਣਾ, ਮੈਂ ਬੀਪੀ ਦੇਖਣਾ, ਮਤਲਬ ਕਿ ਉਹਦਾ ਇੰਜੈਕਸ਼ਨ ਦੇਣਾ, ਟੈਬਲੇਟ ਦੇਣੀ, ਗੋਲੀਆਂ ਦੇਣੀਆਂ, ਮਤਲਬ ਉਹਦੀ ਇੰਨੀ ਬੁਰੀ ਹਾਲਤ ਹੁੰਦੀ ਹੁੰਦੀ ਸੀ। ਤੁਸੀਂ ਮੇਰਾ ਕਹਿਣ ਦਾ ਮਤਲਬ ਸਮਝ ਲਓ।
ਮੈਂ ਸਮਝਦਾ ਜਿਵੇਂ ਚਰਨ ਘਾਟ ਵਾਲੇ ਮਸਲੇ ਦੇ ਵਿੱਚ ਉੱਥੋਂ ਅਸੀਂ ਸੈਕਸ ਪਾਵਰ ਦੇ ਕੈਪਸੂਲ ਚੱਕੇ ਆ, ਤੇ ਉੱਥੋਂ ਦੀ ਲੇਡੀਜ਼ ਨੇ, ਜਿਹੜੀ ਬੱਚੀ ਸੀ 22-23 ਸਾਲ ਦੀ, ਉਹਨੇ ਸਾਨੂੰ ਸਟੇਟਮੈਂਟ ਦਿੱਤੀ ਹੈ ਵੀ ਜਦੋਂ ਮੇਰੇ ਨਾਲ ਇੰਨਾ ਧੱਕਾ ਕਰ ਦਿੰਦੇ ਸੀ ਤੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ।
ਬਸ ਫਿਰ ਮੇਰਾ ਇਹੀ ਮਤਲਬ ਹੈ ਕਹਿਣ ਦਾ।
ਇਹਨਾਂ ਦੀ ਠਾਠ ਦੇ ਵਿੱਚੋਂ, ਕਮਰੇ ਦੇ ਵਿੱਚੋਂ ਇੱਕ 8-9 ਸਾਲ ਬੱਚੇ ਦੀਆਂ ਵੀਡੀਓ ਜਿਹੜੀਆਂ ਹੁਣ ਆਈਆਂ, ਉਹਦਾ ਬੁਰੇ ਤਰੀਕੇ ਦੇ ਨਾਲ ਰੇਪ ਹੋ ਰਿਹਾ ਤੇ ਉਹਦੇ ਤੇ ਹਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ?
ਉਹ ਸਟੇਟਮੈਂਟ ਤਾਂ ਨਹੀਂ ਦਿੱਤੀ, ਮੈਂ ਤੁਹਾਨੂੰ ਮੈਸੇਜ ਵੀ ਕੀਤਾ ਹੈ, ਮੈਂ ਹਰੇਕ ਦੇ ਥੱਲੇ ਕਮੈਂਟਸ ਕਰਦੀ ਹਾਂ। ਅਗਰ ਉਹ ਉੱਤਾ ਚੱਕਣ, ਉਹ ਨਾਮ ਲਊਗਾ ਇਹਨਾਂ ਦਾ, ਕਿਉਂਕਿ ਸਾਰਿਆਂ ਨੂੰ ਪਤਾ ਹੈ। ਉਮੀਦ ਹੈ ਜਿਹੜਾ ਜੱਸੀ ਜੱਸੀ ਹੁਣ ਕਰ ਰਿਹਾ ਨਾ, ਉਹਨੂੰ ਉਮੀਦ ਹੈ ਕਿ ਇਹ ਬਚਾ ਲੂਗਾ। ਅਗਰ ਉਹੀ ਇਹ ਉਹਨੂੰ ਕਰ ਦੇਣਗੇ, ਮਤਲਬ ਕਿ ਤੁਸੀਂ ਜੋ ਕੁਛ ਮਰਜ਼ੀ ਕਰੋ, ਸਜ਼ਾ ਦਿਓ, ਇਹ ਕਰੋ, ਨਾ ਬੋਲਣਗੇ ਜਾਂ ਉਹਨੂੰ ਕੁਛ ਵੀ ਮਾੜਾ ਕਹਿਣਗੇ, ਤਾਂ ਇਹ ਫਿਰ ਇਹ ਖੁਦ ਫਸਦੇ ਨੇ।
ਖਿਆਲ ਰੱਖਿਓ, ਜੇ ਤੁਹਾਨੂੰ ਮੀਡੀਆ 'ਚ ਆਉਣਾ ਪਿਆ, ਤੁਹਾਨੂੰ ਕਿਤੇ ਸਟੇਟਮੈਂਟ ਦੇਣੀ ਪਈ, ਤੁਹਾਨੂੰ ਜੇ ਨਾਨਕਸਰ ਅਸੀਂ ਸੱਦ ਕੇ ਆਪਾਂ ਨੂੰ ਉੱਥੇ ਜਾਣਾ ਪਿਆ ਘਰ ਬਾਰ ਤਿਆਗ ਕੇ, ਤੁਸੀਂ ਤਿਆਰ ਆ?
ਬਿਲਕੁਲ। ਮੈਂ ਤੁਹਾਨੂੰ ਦੱਸਿਆ ਵੀ ਹੁਣ ਮੈਂ ਭਾਵੇਂ ਮਰ ਵੀ ਜਾਵਾਂ, ਮੈਨੂੰ ਕੋਈ ਅਫਸੋਸ ਨਹੀਂ ਮੇਰੇ ਮਰਨ ਦਾ।
ਚਲੋ, ਅਸੀਂ ਹੁਣ ਚੱਲਦੇ ਹਾਂ ਜੀ। ਸਾਡਾ ਫਰਜ਼ ਸੀਗਾ ਵੀ ਜਿਹੜੀ ਗੱਲਬਾਤ ਤੁਸੀਂ ਸਾਡੇ ਨਾਲ ਫੋਨ ਤੇ ਕੀਤੀ ਸੀ, ਅਸੀਂ ਉਸ ਰੂਹ ਨੂੰ, ਉਸ ਸਰੀਰ ਨੂੰ ਸਿੱਧਾ ਮਿਲਣਾ ਚਾਹੁੰਦੇ ਸੀ ਵੀ ਅਸੀਂ ਇਸ ਚੀਜ਼ ਦੇ ਜਵਾਬਦੇਹੀ ਹੋਈਏ ਵੀ ਜਿਹੜੀਆਂ ਉਹ ਗੱਲਾਂ ਹੋਈਆਂ ਤੇ ਜਿਹੜੀਆਂ ਆਹ ਗੱਲਾਂ ਹੋਈਆਂ, ਇਹ ਤੁਸੀਂ ਕੀਤੀਆਂ, ਤੁਸੀਂ ਕਰਨੀਆਂ ਚਾਹੁੰਦੇ ਸੀ ਤੇ ਅਸੀਂ ਸੰਗਤ ਨਾਲ ਇਹ ਜ਼ਰੂਰ ਕਰਾਂਗੇ। ਤੇ ਠੀਕ ਆ ਮਾਤਾ ਜੀ, ਅਸੀਂ ਚੱਲਦੇ ਹਾਂ, ਸਫ਼ਰ ਬਹੁਤ ਲੰਮਾ, ਤੇ ਤੁਸੀਂ ਖਿਆਲ ਰੱਖਿਓ, ਮਹਾਰਾਜ ਚੜ੍ਹਦੀ ਕਲਾ ਰੱਖੇ। ਤੇ ਅਸੀਂ ਜਾ ਕੇ ਪੰਥ ਨਾਲ ਗੱਲਬਾਤ ਕਰਕੇ ਤੇ ਆਪਾਂ ਇਹ ਜਿਹੜੀ ਗੱਲਬਾਤ ਦਾ ਹੈਗਾ ਵੀ ਬਿਮਾਰੀ ਦੀ, ਹੁਣ ਆਪਾਂ ਤਹਿ ਤੱਕ ਜਾਵਾਂਗੇ ਤੇ ਇਹਦਾ ਆਪਾਂ ਖਾਤਮਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।